ਦਿਨ ਬਦਲਦੇ ਦੇਰ ਨਹੀਂ ਲੱਗਦੀ। ਦਿਨ ਚੰਗੇ ਮਾੜੇ ਇਨਸਾਨ ਤੇ ਆਉਂਦੇ ਰਹਿੰਦੇ ਆ। ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਕਦੀ ਪੱਲਾ ਨਾ ਛੱਡੋ। ਕਈ ਵਾਰੀ ਆਪਾਂ ਨਾਰਾਜ਼ ਹੋ ਜਾਂਦੇ ਆ, ਪਰਮਾਤਮਾ ਤੋਂ ਵੀ ਨਾਰਾਜ਼ ਹੋ ਜਾਂਦੇ ਆ। ਬਾਕੀ ਵਾਹਿਗੁਰੂ ਜੀ ਸਰਵਣ ਕਰੋ ਸਾਰੀ ਸਾਧ ਸੰਗਤ ਜੀ। ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਰਵਣ ਕਰੋ ਇਹ katha ਜੀ।
ਕਮਰੇ 'ਚ ਚਲਾ ਗਿਆ। ਬਈ ਉਹਨੂੰ ਮੈਂ ਕਹਾਂ, ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਹਰ ਆ ਕੇ ਬੈਠ, ਕਿਸੇ ਹੋਰ ਕਮਰੇ 'ਚ ਬੈਠ, ਜਿੱਥੇ ਬਾਬਾ ਜੀ ਸੁੱਤੇ ਪਏ ਨੇ ਉੱਥੇ ਜਪਦਾ ਪਿਆ। ਪਰ ਕਮਰੇ 'ਚ ਕੀ ਦੇਖਦਾ, ਇਕੱਲੇ ਬਾਬਾ ਜੀ ਨੇ ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ, ਵਾਹਿਗੁਰੂ ਵਾਹਿਗੁਰੂ। ਮੂੰਹ ਬੰਦ ਸੀ, ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ, ਰੋਂਗਟੇ ਖੜੇ ਸਨ। ਅਭਿਆਸੀਆਂ ਕੋਲ ਮੈਂ ਸੁਣਿਆ ਔਰ ਇਹ ਭਗਤ ਮਾਲ ਵਿੱਚ ਪੜ੍ਹਿਆ, ਲੇਕਿਨ ਵਿਸ਼ਵਾਸ ਨਹੀਂ ਬੱਝਦਾ ਸੀ। ਫਿਰ ਇਹਨਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਨੇ ਔਰ ਅਜੇ ਵੀ ਮੌਜੂਦ, ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ, ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ। ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ, ਆਪਣੀ ਭੁੱਲ ਦਿਖਾਈ ਦਿੱਤੀ, ਆਪਣੀ ਮੂਰਖਤਾ ਦਿਖਾਈ ਦਿੱਤੀ। ਮੈਂ ਕਿਹਾ ਨਹੀਂ, ਇਹ ਜੋ ਬਾਣੀ ਕਹਿ ਰਹੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੇ। ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਹੈ, ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਹੈ, ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ, ਰੋਮ ਰੋਮ ਰਸਨਾ ਬਣ ਜਾਂਦੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ, ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਿਨਾਸੀ ਰਾਮ। ਤੂੰ ਦੋ ਕੰਨ ਦਿੱਤੇ ਨੇ ਮੈਨੂੰ, ਇੱਕੋ ਹੀ ਥਾਂ ਮੈਂ ਤੇਰਾ ਜਸ ਸੁਣ ਸਕਦਾ। ਚਾਰੋਂ ਪਾਸੇ ਜਿੱਥੇ ਵੀ ਪੁਰਾਣ ਰਾਹੀਂ, ਕੁਰਾਨ ਰਾਹੀਂ, ਕਿਸੇ ਵੀ ਸੰਤ ਦੇ ਕਲਾਮ ਰਾਹੀਂ, ਹੇ ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ, ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ, ਮੈਂ ਸੁਣਨਾ ਚਾਹੁੰਦਾ। ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ, ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ। ਗੁਰੂ ਅਰਜਨ ਦੇਵ ਜੀ, ਕੋਟ ਕਰਨ ਦੀਜੇ ਪ੍ਰਭ ਸੁਆਮੀ, ਹੇ ਪ੍ਰਭ ਮੈਨੂੰ ਕਰੋੜਾਂ ਕੰਨ ਦੇ, ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ। ਕੀ ਕਰੋਗੇ ਕਰੋੜਾਂ ਕੰਨਾਂ ਦਾ, ਕੀ ਕਰੋਗੇ? ਹਰ ਜਸ ਸੁਣੀਏ ਅਵਿਨਾਸੀ ਰਾਮ। ਤੇਰੇ ਜਸ ਦੇ ਵਿੱਚ ਇਤਨਾ ਆਨੰਦ ਹੈ, ਆਨੰਦ ਹੈ, ਆਨੰਦ ਦਾ ਸਾਗਰ ਹੈ, ਪਰ ਕੀ ਕਰਾਂ, ਕੰਨਾਂ ਦੇ ਦੋ ਕਟੋਰੇ ਬੜੇ ਛੋਟੇ ਨੇ, ਮੈਨੂੰ ਕਰੋੜਾਂ ਕੰਨ ਦੇ, ਮੈਂ ਹਰ ਪਾਸੇ ਸੁਣਾਂ। ਔਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗਿਆ, ਮੈਨੂੰ ਕਰੋੜਾਂ ਜ਼ਬਾਨ ਦੇ, ਕੀ ਇੱਕ ਜ਼ਬਾਨ ਦਿੱਤੀ? ਤੇਰੇ ਨਾਮ ਜਪਣ ਦੇ ਇਤਨਾ ਰਸ, ਇਤਨਾ ਆਨੰਦ, ਇੱਕੋ ਹੀ ਜ਼ਬਾਨ ਤੂੰ ਦੇ ਦਿੱਤੀ, ਮੈਨੂੰ ਕਰੋੜਾਂ ਦੇ। ਭਾਈ ਗੁਰਦਾਸ ਵੀ ਐਸਾ ਕਹਿੰਦੇ ਨੇ, ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ, ਬਣ ਜਾਂਦੇ ਨੇ, ਇੱਕ ਇੱਕ ਰੋਮ ਰਸਨਾ ਬਣ ਜਾਂਦੀ। ਗੁਰਮੁਖ ਰੋਮ ਰੋਮ ਹਰ ਧਿਆਵੇ।
ਟਿਹੜੀ ਗੜਵਾਲ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ। ਉਹਦੇ ਵੀ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਨਿਕਲੀ ਸੀ। ਰਾਤ ਦਾ ਵਕਤ, ਉਹਨਾਂ ਦੇ ਮਹਿਮਾਨ ਖਾਨੇ ਠਹਿਰਿਆ ਹੋਇਆ, ਠਹਿਰਾਇਆ ਉਹਨਾਂ ਨੇ। ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ, ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾੜ ਲਿਆ, ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ ਮੈਂ। ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ ਸਵਾਮੀ ਰਾਮ ਤੀਰਥ ਦੀ। ਤੋ ਕਹਿਣ ਤੋਂ ਮੁਰਾਦ, ਜਦ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਵੀ। ਹਿੰਦੂਆਂ ਨੂੰ ਸਮਝਾਉਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਬਈ ਹਨੂਮਾਨ ਨੇ ਆਪਣਾ ਸੀਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ। ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗਾਲਿਬ ਕਹਿ ਰਿਹਾ, ਪਰ ਮੈਂ ਇਤਿਹਾਸ ਜੋੜ ਦਿੱਤਾ ਹੈ। ਕਹਿੰਦੇ ਨੇ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਵੀ ਤੂੰ ਮਦਦ ਬਹੁਤ ਕੀਤੀ, ਸੇਵਾ ਬਹੁਤ ਕੀਤੀ, ਇਹ ਲੈ। ਤਾਜਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਵਿੱਚ, ਇਹ ਬਾਹਰੋਂ ਦੋ ਪੱਥਰ ਚੁੱਕ ਲਿਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ, ਫਿਰ ਦੂਜਾ ਤੋੜਦਾ ਹੈ, ਫਿਰ ਤੀਜਾ ਤੋੜਦਾ ਹੈ। ਸੀਤਾ ਦੀ ਜ਼ਬਾਨ ਚੋਂ ਨਿਕਲਿਆ ਵਾਨਰ ਹੈ ਆਖਰ। ਬੰਦਰ ਨਹੀਂ ਸੀ ਜਿਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਹਾਂ, ਵਨ ਨਰ, ਜੰਗਲ ਦੇ ਚ ਰਹਿਣ ਵਾਲਾ ਨਰ, ਸ਼ਹਿਰ ਦੇ ਚ ਰਹਿਣ ਵਾਲਾ ਨਹੀਂ, ਪਿੰਡ ਦੇ ਚ ਰਹਿਣ ਵਾਲਾ ਨਹੀਂ, ਵਾਨਰ, ਵਨ ਦੇ ਚ ਰਹਿਣ ਵਾਲਾ, ਬਨ ਦੇ ਚ ਰਹਿਣ ਵਾਲਾ, ਬਨ ਨਰ, ਜੰਗਲ ਦਾ ਆਦਮੀ, ਜੰਗਲ ਦੇ ਚ ਰਹਿਣ ਵਾਲਾ, ਬੰਦਰ ਨਹੀਂ ਸੀ, ਮਨੁੱਖ ਸੀ। ਔਰ ਇਸ ਤਰ੍ਹਾਂ ਦੀ ਉੱਚੀ ਜ਼ਿੰਦਗੀ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ, ਬੰਦਰਾਂ ਨਾਲ ਨਹੀਂ। ਸੀਤਾ ਨੇ ਕਿਹਾ, ਹਨੂਮੰਤ, ਇਤਨੀ ਕੀਮਤੀ ਤੈਨੂੰ ਮੈਂ ਮਾਲਾ ਦਿੱਤੀ ਔਰ ਇਹ ਮਾਲਾ ਰਾਮ ਨੂੰ ਵੀ ਬੜੀ ਪਿਆਰੀ, ਉਹਨਾਂ ਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ। ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸੌਗਾਤ ਦੀ ਤੋਹੀਨ ਕਰ ਰਿਹਾ, ਤੋੜੀ ਜਾ ਰਿਹਾ, ਤੋੜੀ ਜਾ ਰਿਹਾ, ਕਿਉਂ? ਹਨੂਮਾਨ ਕਹਿੰਦੇ ਨੇ ਮੈਂ ਰਾਮ ਦੇਖ ਰਿਹਾ, ਇਹਦੇ ਚ ਰਾਮ ਹੈ ਕਿ ਨਹੀਂ? ਤੋ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਹੈ, ਜੜ ਚੀਜ਼ ਦੇ ਚ ਰਾਮ ਨਹੀਂ ਆਉਂਦਾ। ਮੋਤੀ ਜੜ ਨੇ, ਜੜ ਦੇ ਚ ਰਾਮ ਨਹੀਂ ਆਉਂਦਾ, ਇਤਨੀ ਤੇ ਸਮਝ ਹੋਣੀ ਚਾਹੀਦੀ ਹੈ। ਮਾਲਾ ਚੁੱਕ ਕੇ ਪਰੇ ਪਵਾਈ, ਕਹਿਣ ਲੱਗੇ ਜਿਹਦੇ ਚ ਰਾਮ ਨਹੀਂ ਤਾਂ ਫਿਰ ਮੈਂ ਕੀ ਕਰਨਾ, ਐ ਲਓ ਫਿਰ।
ਤੋ ਸੀਤਾ ਵੀ ਪੜ੍ਹੀ ਲਿਖੀ ਸੂਝਵਾਨ, ਕਹਿਣ ਲੱਗਾ ਹਨੂਮੰਤ, ਇਹ ਸਰੀਰ ਜੜ ਹੈ, ਪੰਜੇ ਦੇ ਪੰਜੇ ਤੱਤ ਜੜ ਨੇ, ਅਗਨੀ ਜੜ ਹੈ, ਪਾਣੀ ਜੜ ਹੈ, ਪ੍ਰਿਥਵੀ ਜੜ ਹੈ, ਆਕਾਸ਼ ਜੜ ਹੈ, ਪਵਨ ਜੜ ਹੈ, ਤੇ ਪੰਜ ਤੱਤਾਂ ਦਾ ਇਹ ਸਰੀਰ ਹੈ, ਤੇ ਜਿਸ ਦੇ ਚ ਰਾਮ ਨਹੀਂ ਹੈ, ਤੋ ਕਹਿੰਦਾ ਉਹ ਮੈਨੂੰ ਨਹੀਂ ਚਾਹੀਦਾ, ਤਾਂ ਫਿਰ ਇਹ ਸਰੀਰ ਕਿਉਂ ਰੱਖਿਆ? ਇਹ ਵੀ ਜੜ ਹੈ, ਇਹਨੂੰ ਕਿਉਂ ਚੁੱਕੀ ਫਿਰਦਾ? ਉਹ ਥੋੜੀ ਰੋਸ ਦੇ ਚਾਹੀਏ ਬਈ ਇੱਕ ਤੇ ਗਲਤੀ ਕੀਤੀ ਇਸਨੇ, ਮੈਂ ਇਤਨੀ ਕੀਮਤੀ ਸੌਗਾਤ ਦਿੱਤੀ, ਇਸਨੇ ਤੋੜੀ, ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀ ਦੀ ਹੈ, ਨਾ ਸਮਝੀ ਦੀ ਨਹੀਂ ਕਰ ਰਿਹਾ ਸੀ। ਇਹ ਸਰੀਰ ਜੜ ਹੈ, ਫਿਰ ਇਹ ਕਿਉਂ ਰੱਖਿਆ ਹੋਇਆ ਹੈ? ਹਨੂਮਾਨ ਕਹਿੰਦਾ ਮਾਂ ਗੱਲ ਸੁਣ, ਅਗਰ ਸਰੀਰ ਦੇ ਚ ਰਾਮ ਨਹੀਂ ਤਾਂ ਮੈਨੂੰ ਇਸ ਸਰੀਰ ਦੀ ਵੀ ਲੋੜ ਨਹੀਂ, ਮੈਂ ਇਹਦੇ ਵੀ ਟੁਕੜੇ ਕਰ ਦਿਆਂ। ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰਿਆ ਹੈ, ਉਹਦੀ ਰੋਮ ਰੋਮ ਜ਼ਬਾਨ ਬਣ ਗਈ, ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੀ। ਗੁਰਮੁਖ ਰੋਮ ਰੋਮ ਹਰ ਧਿਆਵੇ। ਹਾਂ, ਸਰੀਰ ਭਾਵੇਂ ਜੜ ਹੈ, ਹਨੂਮੰਤ ਇਸ ਜੜ ਦੇ ਵਿੱਚ ਵੀ ਰਾਮ ਹੈ। ਭਾਵੇਂ ਪੱਥਰ ਜੜ ਹੈ, ਉਸ ਵਿੱਚ ਵੀ ਰਾਮ ਹੈ। ਕੋਈ ਐਸੀ ਜਗ੍ਹਾ ਨਹੀਂ ਜਿਹਦੇ ਚ ਰਾਮ ਨਹੀਂ ਹੈ। ਰਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸਭ ਕੁਝ ਤੇ ਰਾਮ ਦੇ ਚ ਹੈ, ਸਭ ਕੁਝ ਤੇ ਪਰਮਾਤਮਾ ਦੇ ਚ ਹੈ। ਉੱਥੇ ਸੀਤਾ ਦੇ ਹੱਥ ਜੁੜ ਗਏ। ਗਾਲਿਬ ਕਹਿੰਦਾ, ਸੁਖਨ ਕਿਆ ਕਹਿ ਨਹੀਂ ਸਕਤੇ, ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰਖਤੇ, ਜੋ ਖੋਦੇ ਜਾ ਕੇ ਮੈਦਾਨ ਕੋ। ਪਹਾੜਾਂ ਦੇ ਸੀਨੇ ਮੈਂ ਤਾਂ ਚੀਰਾਂ ਜੇ ਮੈਂ ਆਪਣਾ ਸੀਨਾ ਨਹੀਂ ਰੱਖਦਾ। ਜਦ ਵੀ ਪ੍ਰਭੂ ਦਾ ਨਾਮ ਪ੍ਰਗਟ ਹੁੰਦਾ, ਆਪਣੇ ਸੀਨੇ ਚੋਂ ਹੀ ਪ੍ਰਗਟ ਹੁੰਦਾ ਹੈ। ਖੁਦਾਈ ਕਰਨੀ ਪੈਂਦੀ ਹੈ। ਠੀਕ ਹੈ, ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ, ਜ਼ਮੀਨ ਨੇ ਬੜਾ ਅੰਨ ਧਨ ਦਿੱਤਾ ਹੈ, ਪਹਾੜਾਂ ਨੇ ਬਹੁਤ ਕੁਝ ਦਿੱਤਾ ਹੈ, ਸਾਗਰ ਨੇ ਬਹੁਤ ਕੁਝ ਦਿੱਤਾ ਹੈ ਔਰ ਦੇ ਰਿਹਾ ਹੈ। ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲਿਆਏ, ਪਤਾ ਹੈ ਕੱਲ ਕੀ ਲਿਆਵੇ, ਲੇਕਿਨ ਜੋ ਕੁਝ ਵੀ ਲਿਆਏਗਾ ਲੋੜਾਂ ਦੀ ਪੂਰਤੀ ਹੋਵੇਗੀ, ਆਨੰਦ ਨਹੀਂ ਮਿਲੇਗਾ, ਸੁੱਖ ਨਹੀਂ ਮਿਲੇਗਾ। ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਦੇ ਵਿੱਚ ਖੋਜ ਕਰੇਗਾ। ਤਾਂ ਕਈ ਦਫਾ ਜਜ਼ਬੇ ਇਤਨੇ ਉਮੜਦੇ ਨੇ, ਪਿਆਰ ਅੰਦਰੋਂ ਇਤਨਾ ਉਮੜਦਾ ਹੈ, ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ। ਜਿਸੇ ਪਿੱਛੇ ਹੜ੍ਹ ਆ ਰਿਹਾ ਹੋਵੇ ਪਾਣੀ ਦਾ, ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਘਾਈਏ, ਉਸ ਨੂੰ ਗੁਜ਼ਾਰੀਏ, ਕਿੱਥੇ ਇੰਨਾ ਪਿੱਛੇ ਹੜ੍ਹ ਆ ਰਿਹਾ। ਜਜ਼ਬਿਆਂ ਦਾ ਹੜ੍ਹ, ਭਾਵਨਾਵਾਂ ਦਾ ਹੜ੍ਹ, ਪ੍ਰੇਮ ਦਾ ਹੜ੍ਹ ਜਦ ਉਛਲ ਪੈਂਦਾ ਹੈ, ਇਹ ਜ਼ਬਾਨ ਛੋਟੀ ਪੈ ਜਾਂਦੀ ਹੈ, ਇੱਕ ਇੱਕ ਰੋਮ ਰਸਨਾ ਬਣ ਜਾਂਦੀ ਹੈ।
ਮੈਂ ਗ੍ਰੰਥਾਂ ਦੇ ਵਿੱਚ ਪੜ੍ਹਿਆ ਐਸਾ ਸੀ, ਪਰ ਮੇਰੀ ਤਰਕ ਬੁੱਧੀ ਵੱਡਾ ਮੁਸ਼ਾਇਰਾ ਰੱਖਿਆ। ਉਸ ਮੁਸ਼ਾਇਰੇ 'ਚ ਮਿਰਜ਼ਾ ਗਾਲਿਬ ਵੀ ਪਹੁੰਚਿਆ ਸੀ, ਪੁਰਾਣੀ ਗੱਲ। ਤੇ ਗਾਲਿਬ ਆਪਣੇ ਜ਼ਮਾਨੇ ਦਾ ਬੜਾ ਮਾਇਆ ਨਾਜ਼ ਸ਼ਾਇਰ ਸੀ। ਇਕਬਾਲ ਵੀ ਕਹਿੰਦਾ ਹੈ ਕਿ ਗਾਲਿਬ ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਕਿ ਮਨੁੱਖ ਦਾ ਦਿਮਾਗ ਕਿਤਨਾ ਉੱਚਾ ਸੋਚ ਸਕਦਾ ਹੈ ਤੇ ਕਿਤਨਾ ਗਹਿਰਾ ਸੋਚ ਸਕਦਾ ਹੈ। ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ, ਉਂਝ ਨਹੀਂ ਪਤਾ ਮੈਨੂੰ ਚੱਲਣਾ ਸੀ। ਕਹਿੰਦਾ ਮੈਂ ਭੁਲੇਖੇ 'ਚ ਰਹਿਣਾ ਸੀ, ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ 'ਚ ਵੀ ਜਾ ਸਕਦਾ ਹੈ, ਇਤਨਾ ਬੁਲੰਦ ਵੀ ਜਾ ਸਕਦਾ ਹੈ। ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ। ਜੋ ਗੱਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ, ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ। ਇਕਬਾਲ ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ, ਇਤਨਾ ਬੁਲੰਦੀਆਂ ਨੂੰ ਵੀ ਛੂ ਸਕਦਾ ਹੈ, ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਗਾਲਿਬ, ਅਤਿਅੰਤ ਮੁਫਲਿਸ। ਮੁਸ਼ਾਇਰੇ ਤੋਂ ਬਾਹਰ ਆਇਆ ਤੇ ਇੱਕ ਖਾਨਵਾਰ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਲੱਭਦਾ ਹੁੰਦਾ ਸੀ। ਅਜੇ ਵੀ ਗੋਲਕੁੰਡਾ ਦੀਆਂ ਪਹਾੜੀਆਂ ਦੇ ਵਿੱਚ ਲੋਕੀ ਲੱਭਦੇ ਨੇ। ਭਾਰਤ ਵਿੱਚ ਇੱਕ ਸ਼ਹਿਰ ਦਾ ਨਾਂ ਹੈ ਪੰਨਾ, ਮੱਧ ਭਾਰਤ ਦਾ ਸ਼ਹਿਰ, ਉਸ ਸ਼ਹਿਰ ਦਾ ਨਾਂ ਹੈ ਪੰਨਾ। ਕੋਈ 30,000 ਬੰਦੇ ਉਹਨਾਂ ਦਾ ਧੰਦਾ ਹੀ ਹੈ, ਉੱਥੇ ਹੀਰੇ ਪੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ, ਮਿਲਦੇ ਨੇ ਛੋਟੇ ਛੋਟੇ ਤੇ ਬਥੇਰਿਆਂ ਨੂੰ ਮਿਲਦੇ ਨੇ, ਕਦੀ ਕਦਾਈ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਹੈ। ਉਸ ਸ਼ਹਿਰ ਦਾ ਨਾਂ ਹੀ ਹੈ ਪੰਨਾ। ਇਹ ਕੰਮ ਧੰਦਾ ਹੀ ਇਹੀ ਹੈ। 30,000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ, ਪਹਾੜ ਦੇ ਚੋਂ ਹੀਰੇ ਲੱਭਦੇ ਰਹਿੰਦੇ, ਪੰਨੇ ਲੱਭਦੇ ਰਹਿੰਦੇ। ਤੇ ਹੈਦਰਾਬਾਦ ਦੇ ਨੇੜੇ ਵੀ ਇਸ ਤਰ੍ਹਾਂ ਦੇ ਖੋਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ। ਉਸ ਖਾਨਵਾਰ ਨੇ ਗਾਲਿਬ ਨੂੰ ਕਿਹਾ, ਤੂੰ ਮੇਰਾ ਸ਼ਾਗਿਰਦ ਬਣ, ਮੈਂ ਤੈਨੂੰ ਦੱਸਾਂਗਾ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਲੱਭੀਦੇ ਨੇ, ਪੰਨੇ ਕਿਵੇਂ ਲੱਭੀਦੇ ਨੇ, ਜਵਾਹਰ ਕਿਵੇਂ ਲੱਭੀਦੇ ਨੇ, ਔਰ ਤੂੰ ਮਾਲਾ ਮਾਲ ਹੋ ਜਾਏਗਾ। ਗਾਲਿਬ ਕਹਿਣ ਲੱਗਾ, ਮਿੱਤਰਾ ਫਿਰ ਤੂੰ ਮੇਰਾ ਸ਼ਾਗਿਰਦ ਬਣ, ਮੈਂ ਤੈਨੂੰ ਦੱਸਾਂਗਾ ਆਪਣਾ ਹੀ ਸੀਨਾ ਚੀਰ ਕੇ ਖੁਦਾਈ ਕਲਾਮ ਕਿਵੇਂ ਕੱਢੀਦਾ, ਰੱਬੀ ਗਿਆਨ ਕਿਵੇਂ ਕੱਢੀਦਾ, ਮੈਂ ਤੈਨੂੰ ਦੱਸਾਂਗਾ, ਤੂੰ ਮੇਰਾ ਚੇਲਾ ਬਣ। ਬੜੇ ਕੀਮਤੀ ਬੋਲ ਉਸਨੇ ਆਖੇ ਨੇ, ਸੁਖਨ ਕਿਆ ਕਹਿ ਨਹੀਂ ਸਕਤੇ, ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇਂ ਜਾ ਕੇ ਮੈਦਾਨ ਕੋ। ਕਹਿੰਦਾ ਪਹਾੜਾਂ ਦੇ ਸੀਨੇ ਤੇ ਮੈਂ ਤਾਂ ਚੀਰਾਂ ਜੇ ਮੈਂ ਆਪਣਾ ਸੀਨਾ ਨਾ ਰੱਖਦਾ ਹਾਂ। ਤੂੰ ਚੀਰ ਪਹਾੜਾਂ ਦੇ ਸੀਨੇ, ਚਮਕਦੇ ਪੱਥਰ ਤੈਨੂੰ ਮਿਲਣਗੇ। ਮੈਂ ਚੀਰਾਂਗਾ ਆਪਣਾ ਸੀਨਾ, ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ, ਰੱਬੀ ਨੂਰ ਮੈਨੂੰ ਮਿਲੇਗਾ।
ਤਾਂ ਫਿਰ ਇਹ katha ਕੀਤੀ ਹੋਈ ਸਫਲ ਹੋ ਗਈ, ਕੀਤਾ ਹੋਇਆ ਸਤਸੰਗ ਸਫਲ ਹੋਇਆ, ਕਿਉਂਕਿ ਬਥੇਰਿਆਂ ਤੋਂ ਉਮੀਦ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਬੜੇ ਬੜੇ ਅਵਤਾਰੀ ਪੁਰਸ਼ਾਂ ਨੇ ਯਤਨ ਕੀਤੇ ਨੇ, ਬੜੇ ਬੜੇ ਸੰਤ ਜਨਾਂ ਨੇ ਯਤਨ ਕੀਤੇ ਨੇ। ਮਨੁੱਖ ਜ਼ਮੀਨ ਦੇ 'ਚ ਹੀ ਲੱਭਦਾ ਰਹਿ ਜਾਂਦਾ, ਬਾਹਰ ਹੀ ਲੱਭਦਾ ਰਹਿੰਦਾ, ਆਪਣੇ ਅੰਦਰ ਝਾਤ ਨਹੀਂ ਮਾਰਦਾ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਪਦਾਰਥ ਲੱਭਣਾ ਹੈ, ਬਾਹਰੋਂ ਲੱਭਣਾ ਪਏਗਾ, ਲੱਭਣਾ ਚਾਹੀਦਾ ਹੈ। ਪਰਮਾਤਮਾ ਲੱਭਣਾ ਹੈ, ਅੰਦਰੋਂ ਲੱਭਣਾ ਪਏਗਾ, ਬਾਹਰੋਂ ਨਹੀਂ ਮਿਲੇਗਾ। ਬਾਹਰ ਟੋਲੇ ਸੋ ਭਰਮ ਭੁਲਾਈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਬੜੀ ਕੀਮਤੀ ਪੰਕਤੀ, ਤਨ ਮੇ ਮਨੁਆ ਮਨ ਮੇ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਤਨ ਦੇ ਚ ਮਨ ਹੈ, ਮਨ ਦੇ ਚ ਸੱਚ ਹੈ। ਤਨ ਦੇ ਚ ਮਨ ਹੈ, ਮਨ ਦੇ ਚ ਪਰਮਾਤਮਾ ਹੈ। ਖੋਜ ਕਰੋ, ਔਰ ਜਿਸ ਦਿਨ ਖੋਜ ਕਰਦੇ ਹਾਂ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਖੋਜ ਕਿਵੇਂ ਕਰੀਏ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਪਹਿਲੇ ਸਮਝੋ ਫਿਰ ਪ੍ਰਾਪਤ ਕਰੋ। ਕਹਿ ਦਿੰਦੇ ਨੇ ਸਿਮਰਨ ਕਰੋ, ਕਿਹਦਾ ਸਿਮਰਨ ਕਰੋ? ਪਰਮਾਤਮਾ ਦਾ ਕਰੋ। ਤਾਂ ਪਰਮਾਤਮਾ ਕੀ ਹੈ? ਪਹਿਲੇ ਉਹਦੀ ਤੇ ਸਮਝ ਹੋਵੇ ਨਾ। ਜਿਹਦੀ ਸਮਝ ਨਹੀਂ ਤੇ ਜਿਸ ਨੂੰ ਜਾਣਦੇ ਵੀ ਨਹੀਂ, ਉਹਨੂੰ ਯਾਦ ਕਿਵੇਂ ਕਰਾਂਗੇ, ਕਿਸ ਤਰ੍ਹਾਂ ਕਰਾਂਗੇ? ਇਸ ਵਾਸਤੇ ਸਾਹਿਬ ਫਰਮਾਨ ਕਰਦੇ ਨੇ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਵਸਤੂ ਨੂੰ ਪਹਿਲੇ ਦੇਖ ਲੈ, ਸਮਝ ਲੈ, ਪਹਿਚਾਣ ਲੈ ਕਿ ਕਾਬਲੇ ਇਸਤੇਮਾਲ ਹੈ ਕਿ ਨਹੀਂ, ਕਾਬਲੇ ਖਰੀਦ ਹੈ ਕਿ ਨਹੀਂ, ਫਿਰ ਤੂੰ ਉਸ ਨੂੰ ਖਰੀਦ। ਪਰ ਇਸ ਦੇ ਨਾਲ ਦੂਸਰੀ ਪੰਕਤੀ ਬੜੀ ਗਜ਼ਬ ਦੀ ਹੈ, ਸੁਣ ਮੁੰਦੇ ਹਰਨ ਆਖੀਏ ਗੂੜਾ ਵੈਣ ਅਪਾਰ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਐ ਹਿਰਨ ਵਰਗੀ ਅੱਖ ਰੱਖਣ ਵਾਲੀਏ। ਕਵੀ ਜਨਾਂ ਨੇ ਅਲੰਕਾਰਕ ਭਾਸ਼ਾ ਵਰਤੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਹਿਰਦਾ ਕਵੀ ਦਾ, ਸੰਗੀਤਕਾਰ ਦਾ। ਮੇਰੇ ਦੇਖੇ ਪ੍ਰਮਾਤਮਾ ਨਾਲ ਜੁੜਿਆ ਹੋਇਆ ਮਨੁੱਖ ਕਲਾਕਾਰ ਹੋ ਹੀ ਜਾਂਦਾ ਹੈ, ਉਹਦੇ ਅੰਦਰੋਂ ਕਲਾ ਫੁੱਟਦੀ ਹੈ। ਜੈਸੇ ਦੇਖਦੇ ਹਾਂ, ਭਾਵੇਂ ਚੌਕ ਦੇ ਵਿੱਚ ਬੈਠ ਕੇ ਸਾਰਾ ਦਿਨ ਰਵਿਦਾਸ ਜੁੱਤੀਆਂ ਗਣਦਾ ਹੈ, ਪਰ ਜਦ ਉਸ ਦੇ ਅੰਦਰੋਂ ਪਰਮਾਤਮਾ ਪ੍ਰਗਟ ਹੋਇਆ ਹੈ ਗੀਤ ਬਣ ਕੇ, ਸੰਗੀਤ ਬਣ ਕੇ, ਉਹਦੀ ਸਾਰੀ ਬਾਣੀ ਗੀਤ ਦੇ 'ਚ ਹੈ, ਉਹਦੇ ਸਾਰੇ ਬੋਲ ਸ਼ਾਇਰੀ ਦੇ 'ਚ ਨੇ, ਉਹਨੇ ਕਵਿਤਾ ਕਿਧਰੋਂ ਸਿੱਖੀ ਨਹੀਂ ਹੈ। ਭਾਵੇਂ ਸਾਰਾ ਦਿਨ ਖੱਡੀ ਤੇ ਬੈਠ ਕੇ ਕਬੀਰ ਕੱਪੜੇ ਬੁਣਦਾ ਹੈ, ਪਰ ਜਦ ਪਰਮਾਤਮਾ ਪ੍ਰਗਟ ਹੋਇਆ ਉਹਦੇ ਚੋਂ ਸੰਗੀਤ ਬਣ ਕੇ, ਗੀਤ ਬਣ ਕੇ, ਹੈਰਾਨਗੀ ਇਸ ਗੱਲ ਦੀ। ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਸ੍ਰੀ ਕ੍ਰਿਸ਼ਨ ਨੇ ਜਿਹੜਾ ਗਿਆਨ ਅਰਜਨ ਦੀ ਝੋਲੀ 'ਚ ਪਾਇਆ, ਉਹਨੂੰ ਭਾਗਵਤ ਗੀਤਾ ਕਹਿੰਦੇ ਨੇ, ਗੀਤਾ ਗੀਤ।
ਪਰਮਾਤਮਾ ਦੇ ਬੋਲ ਆਮ ਬੋਲ ਨਹੀਂ ਨੇ, ਗੀਤਮਈ ਨੇ। ਪਰਮਾਤਮਾ ਦੇ ਬੋਲ ਆਮ ਨਹੀਂ ਨੇ, ਸੰਗੀਤਮਈ ਨੇ। ਸਾਰੀ ਬਾਣੀ ਗੀਤ ਦੇ ਚ ਹੈ, ਸੰਗੀਤ ਦੇ ਚ ਹੈ। ਰੱਬ ਨਾਲ ਜੁੜੀਆਂ ਹੋਈਆਂ ਆਤਮਾਵਾਂ, ਉਹਨਾਂ ਦੇ ਅੰਦਰੋਂ ਇਹ ਕਲਾ ਫੁੱਟਦੀ ਹੈ। ਸਾਹਿਬ ਕਹਿੰਦੇ ਨੇ, ਸੁਣ ਮੁੰਦੇ ਹਰਣਾਖੀਏ ਗੂੜਾ ਵੈਣ ਅਪਾਰ। ਕਹਿੰਦੇ ਨੇ ਆਵਾਜ਼ ਦੇ ਵਿੱਚ ਮਿਠਾਸ ਕੋਇਲ ਦੇ ਅੰਦਰ ਹੈ। ਸਰੀਰਕ ਤੌਰ ਤੇ ਸੁਹੱਪਣ ਪ੍ਰਭੂ ਨੇ ਮੋਰ ਨੂੰ ਦੇ ਦਿੱਤਾ ਹੈ। ਚਾਲ ਦੇ ਵਿੱਚ ਮਧੁਰਤਾ ਹੰਸ ਦੇ ਕੋਲ ਹੈ। ਜੀਵਨ ਦੇ ਵਿੱਚ ਪਰਬਲ ਸਾਹਸ ਸ਼ੇਰ ਦੇ ਕੋਲ ਹੈ। ਇਸੇ ਤਰੀਕੇ ਦੇ ਨਾਲ ਇਹ ਧਾਰਮਿਕ ਵਿਦਵਾਨ ਤੇ ਕਵੀ ਜਨ ਕਹਿੰਦੇ ਨੇ, ਨੇਤਰ ਖੂਬਸੂਰਤ ਹਿਰਨ ਦੇ ਨੇ। ਮ੍ਰਿਗ ਕਹਿੰਦੇ ਨੇ ਹਿਰਨ ਨੂੰ ਸੰਸਕ੍ਰਿਤ ਵਿੱਚ ਮ੍ਰਿਗ, ਮ੍ਰਿਗ ਨੈਣ, ਹਿਰਨ ਵਰਗੇ ਨੇਤਰ। ਅੱਖਾਂ ਦੀ ਖੂਬਸੂਰਤੀ ਪਰਮਾਤਮਾ ਨੇ ਹਿਰਨ ਨੂੰ ਦਿੱਤੀ ਹੈ। ਸਰੀਰ ਦਾ ਸੁਹੱਪਣ ਪ੍ਰਭੂ ਨੇ ਮੋਰ ਨੂੰ ਦਿੱਤਾ ਹੈ। ਆਵਾਜ਼ ਦੇ ਵਿੱਚ ਮਧੁਰਤਾ ਪਰਮਾਤਮਾ ਨੇ ਕੋਇਲ ਨੂੰ ਦਿੱਤੀ ਹੈ। ਔਰ ਇਸੇ ਤਰੀਕੇ ਨਾਲ ਤੁਸੀਂ ਨਿਗਾਹ ਮਾਰੋਗੇ, ਕੁਛ ਨਾ ਕੁਛ ਖੂਬੀ ਪ੍ਰਭੂ ਨੇ ਸਾਰਿਆਂ ਦੀ ਝੋਲੀ 'ਚ ਪਾਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਅਲੰਕਾਰਕ ਭਾਸ਼ਾ ਵਰਤਦੇ ਨੇ, ਸੁਣ ਮੁੰਦੇ ਹਰਣਾਖੀਏ, ਐ ਹਿਰਨ ਵਰਗੀ ਅੱਖ ਰੱਖਣ ਵਾਲੀਏ, ਗੂੜਾ ਵੈਣ ਅਪਾਰ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਇਹ ਤਸ਼ਬੀਹ ਕਿਉਂ ਦਿੱਤੀ ਹੈ ਹਿਰਨ ਵਰਗੀ ਅੱਖ? ਹਿਰਨ ਦੇ ਨੇਤਰ ਬੜੇ ਖੂਬਸੂਰਤ, ਲੇਕਿਨ ਹਿਰਨ ਆਪਣੀ ਅੱਖਾਂ ਤੋਂ ਹੀ ਧੋਖਾ ਖਾ ਜਾਂਦਾ ਹੈ। ਮਰੂਥਲ ਵਿੱਚ, ਰੇਗਿਸਤਾਨ ਵਿੱਚ ਚਮਕਦੀ ਹੋਈ ਰੇਤ ਨੂੰ ਪਾਣੀ ਸਮਝ ਬੈਠਦਾ ਹੈ। ਇਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ। ਦੌੜਦਾ ਹੈ, ਉਸ ਚਮਕਦੀ ਹੋਈ ਰੇਤ ਦੇ ਕੋਲ ਜਦ ਪਹੁੰਚਦਾ ਹੈ ਤਾਂ ਰੇਤ, ਪਰ ਹੁਣ ਹੋਰ ਦੂਰ ਰੇਤ ਚਮਕਣ ਲੱਗ ਪਈ, ਉਹਨੂੰ ਪਾਣੀ ਸਮਝ ਲੈਂਦਾ ਹੈ। ਜਿਸ ਤਰ੍ਹਾਂ ਅਰਬ ਦੇਸ਼ਾਂ ਦੇ ਵਿੱਚ ਮਰੂਥਲ ਹੈ, ਰਾਜਸਥਾਨ ਸਾਰਾ ਮਰੂਥਲ ਹੈ। ਭਾਰਤ ਦਾ ਇੱਕ ਸੂਬਾ ਰਾਜਸਥਾਨ ਬੜੇ ਭਾਰੀ ਸੈਂਕੜੇ ਮੀਲ ਤੱਕ ਮਰੂਥਲ ਨਾਲ ਭਰਿਆ ਹੋਇਆ ਹੈ। ਦੂਰ ਚਮਕਦੀ ਹੋਈ ਰੇਤ ਨੂੰ ਹਿਰਨ ਪਾਣੀ ਸਮਝ ਲੈਂਦਾ ਹੈ, ਦੌੜਦਾ ਹੈ। ਜਦ ਕੋਲ ਪਹੁੰਚਦਾ ਹੈ ਤਾਂ ਕੀ ਦੇਖਦਾ ਹੈ? ਇਹ ਤੇ ਰੇਤ ਹੈ। ਸਾਰਾ ਦਿਨ ਦੌੜ ਦੌੜ ਕੇ ਪਿਆਸ ਨਾਲ ਆਪਣੇ ਪ੍ਰਾਣ ਦੇ ਦਿੰਦਾ ਹੈ ਮਰੂਥਲ ਦੇ ਤੜਪ ਤੜਪ ਕੇ। ਚਮਕਦੀ ਹੋਈ ਰੇਤ ਨੂੰ ਪਾਣੀ ਸਮਝ ਬੈਠਦਾ ਹੈ।
ਮਨੁੱਖ ਵੀ ਐਸਾ ਸਮਝਦਾ ਹੈ, ਇਹਦੇ ਚੋਂ ਮੈਨੂੰ ਸੁੱਖ ਮਿਲੇਗਾ, ਉਹਦੇ ਚੋਂ ਮੈਨੂੰ ਸੁੱਖ ਮਿਲੇਗਾ, ਉਹਨੂੰ ਸੁੱਖ ਦਿਖਾਈ ਦਿੰਦਾ ਹੈ। ਗੁਰਬਾਣੀ ਕਹਿੰਦੀ ਏ, ਹਿਰਨ ਦੀ ਤਰ੍ਹਾਂ ਇਸ ਨੂੰ ਦਿਖਾਈ ਦਿੰਦਾ ਸੁੱਖ ਹੈ ਨਹੀਂ, ਸਿਰਫ ਲੋੜਾਂ ਦੀ ਪੂਰਤੀ ਹੁੰਦੀ ਹੈ। ਅਗਰ ਪਰਿਵਾਰ ਦੇ ਚੋਂ ਸੁੱਖ ਮਿਲਦਾ ਹੈ ਤਾਂ ਸਾਰੇ ਪਰਿਵਾਰ ਵਾਲੇ ਸੁਖੀ ਹੋਣੇ ਚਾਹੀਦੇ ਨੇ। ਪੁੱਤਰਾਂ ਨਾਲ ਸੁੱਖ ਮਿਲਦਾ ਹੈ ਤਾਂ ਫਿਰ ਪੁੱਤਰਾਂ ਵਾਲੇ ਰੋਂਦੇ ਪਿੱਟਦੇ ਨਹੀਂ ਚਾਹੀਦੇ। ਧਨ ਨਾਲ ਸੁੱਖ ਮਿਲਦਾ ਹੈ ਤਾਂ ਫਿਰ ਧਨਵਾਨ ਰੋਂਦੇ ਹੋਏ ਨਹੀਂ ਚਾਹੀਦੇ। ਲੋੜਾਂ ਦੀ ਪੂਰਤੀ ਹੁੰਦੀ ਹੈ, ਸੁੱਖ ਨਹੀਂ ਮਿਲਦਾ। ਲੇਕਿਨ ਮਨੁੱਖ ਮੰਨਦਾ ਹੈ ਸੁੱਖ ਮਿਲੇਗਾ, ਇਹਦੇ 'ਚ ਸੁੱਖ ਹੈ। ਇਸ ਤਰ੍ਹਾਂ ਜਿਵੇਂ ਚਮਕਦੀ ਹੋਈ ਰੇਤ ਨੂੰ ਹਿਰਨ ਪਾਣੀ ਸਮਝ ਬੈਠਦਾ ਔਰ ਭਟਕ ਭਟਕ ਕੇ ਆਪਣੇ ਪ੍ਰਾਣ ਗਵਾ ਬੈਠਦਾ, ਪਿਆਸਾ ਮਰ ਜਾਂਦਾ ਹੈ। ਤਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਕਲਪਨਾ ਕੀਤੀ ਸੁੱਖ ਮਿਲੇਗਾ, ਪੁੱਤਰ ਮਿਲ ਗਿਆ ਸੁੱਖ ਨਹੀਂ ਮਿਲਿਆ, ਭਰਾ ਮਿਲ ਗਿਆ ਸੁੱਖ ਨਹੀਂ ਮਿਲਿਆ, ਧਨ ਤੇ ਮਿਲ ਗਿਆ ਸੁੱਖ ਨਹੀਂ ਮਿਲਿਆ, ਖੁਸ਼ੀ ਨਹੀਂ ਮਿਲੀ, ਪਦਾਰਥ ਤੇ ਮਿਲ ਗਏ ਸੁੱਖ ਨਹੀਂ ਮਿਲਿਆ। ਗੁਰਬਾਣੀ ਕਹਿੰਦੀ ਹੈ ਸੁੱਖ ਨਾ ਆਈ ਹਰ ਭਗਤ ਬਿਨਾ। ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸੁੱਖ ਨਹੀਂ ਮਿਲੇਗਾ। ਜਿੱਥੇ ਸੁੱਖ ਹੈ ਮਨੁੱਖ ਨੂੰ ਉਸ ਦੀ ਸਮਝ ਕੋਈ ਨਹੀਂ, ਤੇ ਜਿੱਥੇ ਸੁੱਖ ਨਹੀਂ ਹੈ ਮਨੁੱਖ ਉਹਦੇ ਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਇਹਨੂੰ ਕਹਿੰਦੇ ਨੇ ਮਿਰਗ ਤ੍ਰਿਸ਼ਨਾ, ਮਿਰਗ ਤ੍ਰਿਸ਼ਨਾ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਅਲੰਕਾਰਕ ਭਾਸ਼ਾ ਵਰਤੀ ਹੈ, ਸੁਣ ਮੁੰਦੇ ਹਰਣਾਖੀਏ ਗੂੜਾ ਵੈਣ ਅਪਾਰ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਇਹ ਹਿਰਨ ਵਰਗੀ ਅੱਖ ਰੱਖਣ ਵਾਲੀ ਹੈ, ਪਹਿਲੇ ਵਸਤੂ ਨੂੰ ਦੇਖ ਲੈ। ਕਿਉਂ? ਹਿਰਨ ਅੱਖਾਂ ਤੋਂ ਹੀ ਧੋਖਾ ਖਾ ਜਾਂਦਾ ਹੈ। ਇੰਨੇ ਖੂਬਸੂਰਤ ਨੇਤਰ, ਪਰ ਚਮਕਦੀ ਹੋਈ ਰੇਤ ਨੂੰ ਪਾਣੀ ਸਮਝ ਬੈਠਦਾ ਹੈ ਔਰ ਭਟਕ ਭਟਕ ਕੇ ਸਹਿਰਾ ਦੇ ਵਿੱਚ ਆਪਣੇ ਪ੍ਰਾਣ ਦੇ ਦਿੰਦਾ ਹੈ। ਜੀਵਨ ਭਰ ਮਨੁੱਖ ਭਟਕਦਾ ਹੀ ਹੈ, ਪਰਿਵਾਰ ਦੇ ਵਿੱਚ ਭਟਕਦਾ ਹੈ, ਕਾਰੋਬਾਰ ਦੇ ਵਿੱਚ ਭਟਕਦਾ ਹੈ, ਦੋ ਸ਼ਬਦ ਬਰਦਾਸ਼ਤ ਕਰਨਾ ਮੰਦਿਰ ਮਸਜਿਦ ਗੁਰਦੁਆਰਿਆਂ 'ਚ ਭਟਕਦਾ ਹੈ, ਭਟਕਦਾ ਹੈ। ਗੁਰਦੁਆਰੇ ਜਾਂਦਾ ਕੋਈ ਕੋਈ ਹੈ, ਭਟਕਦੇ ਬਥੇਰੇ ਨੇ। ਮੰਦਿਰ ਦੇ ਤੀਰਥ ਦੇ ਤੇ ਕੋਈ ਕੋਈ ਜਾਂਦਾ ਹੈ, ਬਾਕੀ ਭਟਕਦੇ ਨੇ। ਚਲੋ ਇਹਦੇ ਉੱਤੇ ਇੱਕ ਮੈਂ ਜਨਮ ਸਾਖੀ ਦੀ ਛੋਟੀ ਜਿਹੀ ਗਾਥਾ ਤੁਹਾਡੇ ਸਾਹਮਣੇ ਰੱਖਾਂ। ਸੁਲਤਾਨਪੁਰ ਦੇ ਨਵਾਬ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਖਿਆ, ਆਪ ਕਹਿੰਦੇ ਹੋ ਅੱਲਾਹ ਤੇ ਰਾਮ ਇੱਕੋ ਹੀ ਨੇ, ਅੱਲਾਹ ਤੇ ਰਾਮ ਇੱਕੋ ਹੀ ਨੇ, ਚਲੋ ਸਾਡੇ ਨਾਲ ਨਮਾਜ਼ ਪੜ੍ਹੋ।
ਈਸ਼ਾ ਦੀ ਨਮਾਜ਼ ਪੜ੍ਹੋ, ਸ਼ਾਮ ਦਾ ਵਕਤ ਹੋ ਗਿਆ, ਚਲੋ। ਨਵਾਬ ਨੂੰ ਇਤਨੀ ਉਮੀਦ ਨਹੀਂ ਸੀ, ਗੁਰੂ ਨਾਨਕ ਖੜੇ ਹੋ ਗਏ, ਚਲੋ ਚਲੋ। ਸੁਲਤਾਨਪੁਰ ਘਰ ਘਰ ਦੇ ਵਿੱਚ ਖਬਰ ਪਹੁੰਚ ਗਈ, ਗੁਰੂ ਨਾਨਕ ਨਵਾਬ ਸਾਹਿਬ ਦੇ ਨਾਲ ਨਵਾਬ ਦੀ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਚਲੇ ਨੇ। ਬੇਬੇ ਨਾਨਕੀ ਤੱਕ ਖਬਰਾਂ ਪਹੁੰਚੀਆਂ। ਉਹ ਮੁਸਕਰਾ ਪਏ, ਉਹਨਾਂ ਨੂੰ ਰਮਜ਼ ਦਾ ਪਤਾ ਸੀ। ਵਿਦਵਾਨ ਐਸਾ ਕਹਿੰਦੇ ਨੇ, ਸ੍ਰੀ ਕ੍ਰਿਸ਼ਨ ਦੀ ਪਹਿਲੀ ਸ਼ਰਧਾਲੂ ਜਿਸ ਤੋਂ ਕ੍ਰਿਸ਼ਨ ਦੇ ਅਨੁਯਾਈਆਂ ਦਾ ਜਨਮ ਹੋਇਆ, ਉਹ ਦ੍ਰੋਪਦੀ ਹੈ। ਇਸਲਾਮ ਪਹਿਲੇ ਹਜ਼ਰਤ ਖਦੀਜਾ ਨੇ ਕਬੂਲ ਕੀਤਾ, ਮੁਹੰਮਦ ਸਾਹਿਬ ਦੀ ਪਤਨੀ, ਉਸ ਤੋਂ ਇਸਲਾਮ ਚੱਲਿਆ। ਔਰ ਇਸੇ ਤਰੀਕੇ ਦੇ ਨਾਲ ਵਿਦਵਾਨਾਂ ਦਾ ਐਸਾ ਕਹਿਣਾ ਹੈ, ਭੈਣ ਨਾਨਕੀ ਤੋਂ ਸਿੱਖੀ ਆਰੰਭ ਹੋਈ। ਪਿਤਾ ਤੇ ਇਨਕਾਰੀ ਸੀ, ਪਿਤਾ ਤੇ 20 ਰੁਪਿਆਂ ਬਦਲੇ ਗੁਰੂ ਨਾਨਕ ਨੂੰ ਥੱਪੜ ਮਾਰਦਾ ਹੈ। ਮਾਤਾ ਤ੍ਰਿਪਤਾ ਕਹਿੰਦੀ ਹੈ, ਇੱਕੋ ਹੀ ਮੇਰਾ ਇਹ ਲੜਕਾ ਹੈ, ਸੁਦਾਈ ਹੈ ਤੇ ਪਾਗਲ ਹੈ। ਸਾਰੇ ਬੇਦੀ ਵੀ ਕਹਿੰਦੇ ਨੇ ਇਹ ਪਾਗਲ ਹੈ, ਭੂਤਨਾ ਹੈ, ਕੋਈ ਕਹੇ ਭੂਤਨਾ, ਕੋਈ ਕਹੇ ਬੇਤਾਲਾ। ਲੇਕਿਨ ਸ਼ਰਧਾ ਪੱਕੀ ਰਹੀ ਭੈਣ ਨਾਨਕੀ ਦੀ। ਭਾਵੁਕਤਾ ਇਸਤਰੀ ਦੇ ਵਿੱਚ ਜ਼ਿਆਦਾ ਹੁੰਦੀ ਹੈ, ਵਿਸ਼ਵਾਸ ਕਰਨ ਦਾ ਜਜ਼ਬਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਤਰ੍ਹਾਂ ਕਹਿੰਦੇ ਨੇ ਸਿੱਖੀ ਇਸ ਤਰ੍ਹਾਂ ਫੈਲੀ। ਕਿਧਰੇ ਡੋਲ ਜਾਂਦੀ ਨਾਨਕੀ ਵੀ ਤੇ ਖੇਡ ਬਣਨੀ ਨਹੀਂ ਸੀ। ਵੈਸੇ ਨਾਮਾਂ ਦੀ ਬੜੀ ਸਾਂਝ ਹੈ, ਨਾਨਕ ਨਾਨਕੀ।